ਅਸੀਂ ਜਦੋਂ ਅਰਦਾਸ ਕਰਦੇ ਹਾਂ, ਦੁਨੀਆ ਦੇ ਕਿਸੇ ਵੀ ਖਿੱਤੇ ਦੇ ਵਿੱਚ ਬੈਠੇ ਹੋਈਏ, ਤੇ ਹਰ ਰੋਜ਼ ਅਸੀਂ ਅਰਦਾਸ ਦੇ ਵਿੱਚ ਇਹ ਬੋਲ ਆਖਦੇ ਹਾਂ ਕਿ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਰਾਏ ਭੋਏ ਦੀ ਤਲਵੰਡੀ ਸ੍ਰੀ ਨਨਕਾਣਾ ਸਾਹਿਬ ਹੋਇਆ, ਇਸ ਕਰਕੇ ਹਰ ਸਿੱਖ ਦੀ ਤਾਂਘ ਆ ਕਿ ਉਹ ਨਨਕਾਣਾ ਸਾਹਿਬ ਜਾਵੇ ਤੇ ਗੁਰੂ ਨਾਨਕ ਸਾਹਿਬ ਦੀ ਜਿਹੜੀ ਇਹ ਮੁਬਾਰਕ ਧਰਤੀ ਆ ਉਹਨੂੰ ਸਿਜਦਾ ਕਰੇ। ਔਰ ਉੱਥੇ ਹੀ ਸਾਡੇ ਗੁਰਦੁਆਰਾ ਪੰਜਾ ਸਾਹਿਬ, ਚੂਨਾ ਮੰਡੀ ਲਾਹੌਰ, ਗੁਰਦੁਆਰਾ ਡੇਰਾ ਸਾਹਿਬ ਤੇ ਸੈਂਕੜੇ ਗੁਰਦੁਆਰੇ ਗੁਰਧਾਮ ਆ। ਤੇ ਮੈਂ ਤੇ ਇਹ ਗੁਰੂ ਅੱਗੇ ਅਰਦਾਸ ਵੀ ਕਰਦਾ ਕਿ ਕਦੀ ਇਹੋ ਜਿਹਾ ਸਮਾਂ ਵੀ ਆਵੇ ਕਿ ਸਾਡੀ ਕੌਮ ਨੂੰ ਇਹਨਾਂ ਗੁਰਦੁਆਰਿਆਂ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਵੀ ਹੋਣ ਤੇ ਸੇਵਾ ਸੰਭਾਲ ਵੀ ਆਵੇ। ਬਾਕੀ ਹਰ ਸਿੱਖ ਜਿਹੜਾ ਵਾ ਆਪਣੇ ਗੁਰ ਗੁਰ ਸਥਾਨਾਂ ਦੇ ਪ੍ਰਤੀ ਭਾਵਨਾ ਰੱਖਦਾ, ਤੇ ਮੈਂ ਸਮਝਦਾ ਵੀ ਜਿਹੜੀ ਜਿਹੜੀ ਵੀ ਸੰਗਤ ਅੱਜ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਚੱਲੀ ਆ, ਇਹ ਬੜੀ ਭਾਗਾਂ ਵਾਲੀ ਸੰਗਤ ਆ। ਇਹਨਾਂ ਨੂੰ ਉਹਨਾਂ ਸਥਾਨਾਂ ਦੇ ਦਰਸ਼ਨ ਹੋਣੇ ਆ ਜਿੱਥੇ ਗੁਰੂ ਨਾਨਕ ਸਾਹਿਬ ਨੇ ਬਚਪਨ ਬਤੀਤ ਕੀਤਾ ਔਰ ਜਿੱਥੇ ਸਾਡਾ ਬਹੁਤ ਸਾਰਾ ਜਿਹੜਾ ਇਤਿਹਾਸ ਆ ਪਿਆ। ਸਾਡਾ ਲਾਹੌਰ ਵਾਲਾ ਕਿਲ੍ਹਾ ਵੀ ਉੱਥੇ ਹੀ ਆ ਜਿੱਥੇ ਸਾਡਾ ਕਿਸੇ ਸਮੇਂ ਖਾਲਸਾਈ ਨਿਸ਼ਾਨ ਸਾਹਿਬ ਝੂਲਦਾ ਸੀ। ਬਾਕੀ ਮੈਂ ਪਹਿਲੀ ਵਾਰੀ ਨਹੀਂ ਚੱਲਿਆ, ਮੈਂ ਤੀਜੀ ਵਾਰੀ ਚੱਲਿਆ, ਅੱਗੇ ਵੀ ਗਏ।
ਸਿੰਘ ਸਾਹਿਬ, ਕਰਤਾਰਪੁਰ ਸਾਹਿਬ ਲਾਂਘਾ ਹਲੇ ਵੀ ਬੰਦ ਹੈ। ਹੁਣ ਭਾਵੇਂ ਵੀਜ਼ੇ ਦੇ ਦਿੱਤੇ ਗਏ, ਪਰ ਉਹ ਲਾਂਘਾ ਨਹੀਂ ਖੋਲ੍ਹਿਆ ਜਾ ਰਿਹਾ ਸਰਕਾਰ ਵੱਲੋਂ।
ਮੈਨੂੰ ਲੱਗਦਾ ਕਿ ਲਾਂਘਾ ਜਲਦੀ ਖੁੱਲੂਗਾ, ਕਿਉਂਕਿ ਜਿਵੇਂ ਪਹਿਲਾਂ ਜਥੇ ਜਾਣ ਤੋਂ ਕਾਫੀ ਮੁਸ਼ਕਲਾਂ ਪੇਸ਼ ਆ ਰਹੀਆਂ ਸੀ, ਇੱਕ ਵਾਰੀ ਨਾ ਵੀ ਹੋਈ, ਪਰ ਉਹਦੇ ਤੋਂ ਬਾਅਦ ਜਿਹੜੀਆਂ ਸਿੱਖਾਂ ਦੀਆਂ ਅਰਦਾਸਾਂ ਵਾ, ਉਹਨਾਂ ਅਰਦਾਸਾਂ ਨੂੰ ਅਕਾਲ ਪੁਰਖ ਨੇ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਆ, ਉਹਨਾਂ ਦੇ ਦਿਲਾਂ ਦੇ ਉੱਤੇ ਅਸਰ ਕੀਤਾ ਔਰ ਭਾਰਤ ਸਰਕਾਰ ਨੇ ਜਥੇ ਨੂੰ ਜਾਣ ਦੀ ਇਜਾਜ਼ਤ ਦਿੱਤੀ। ਇਹਦੇ ਲਈ ਸਰਕਾਰ ਦਾ ਧੰਨਵਾਦ ਵੀ ਆ, ਕਿਉਂਕਿ ਇਹ ਚੰਗੀ ਪਹਿਲ ਕਦਮੀ ਆ। ਤੇ ਬਾਕੀ ਜਿਹੜਾ ਲਾਂਘਾ ਵਾ, ਮੈਨੂੰ ਲੱਗਦਾ ਵੀ ਇਹ ਵੀ ਛੇਤੀ ਖੁੱਲੂਗਾ। ਜਥਾ ਜਦੋਂ ਆ ਜਾਊਗਾ ਉਸ ਤੋਂ ਬਾਅਦ ਸ਼ਾਇਦ ਛੇਤੀ ਲਾਂਘਾ ਖੁੱਲ ਜੇ, ਕਿਉਂਕਿ ਲਾਂਘਾ ਕੱਲਾ ਸਾਡਾ ਜਾਣ ਦਾ ਇੱਕ ਤਰੀਕਾ ਹੀ ਨਹੀਂ, ਲਾਂਘਾ ਦਿਲਾਂ ਨੂੰ ਜੋੜਦਾ। ਲਾਂਘਾ ਜਿਹੜਾ ਵਾ ਉਹ ਦੋਵੇਂ ਪਾਸੇ ਪੁਲ ਦਾ ਕੰਮ ਵੀ ਕਰਦਾ। ਤੁਹਾਨੂੰ ਪਤਾ ਵੀ ਜਦੋਂ ਤੋਂ ਲਾਂਘਾ ਖੁੱਲਿਆ, ਬਹੁਤ ਸਾਰੇ ਲੋਕ ਜਿਹੜੇ ਵਿਛੜੇ ਸੀ ਉਹ ਇੱਕ ਦੂਜੇ ਨੂੰ ਮਿਲੇ ਵੀ, ਕਈ ਭੈਣ ਭਰਾਵਾਂ ਦਾ ਮਿਲਾਪ ਹੋਇਆ। ਤੋ ਜਿਹੜੇ ਕਦਮਾਂ ਦੇ ਨਾਲ ਵੀ ਕੋਈ ਵਿਛੜਿਆ ਮਿਲਦਾ ਵਾ, ਮੁਹੱਬਤ ਵੱਧਦੀ, ਉਹ ਚੰਗਾ ਵਾ। ਤੇ ਬਾਕੀ ਗੁਰੂ ਨਾਨਕ ਸਾਹਿਬ ਨੇ ਜ਼ਿੰਦਗੀ ਦੇ ਅਠਾਰਾਂ ਉੱਨੀ ਵਰੇ ਕਰਤਾਰਪੁਰ ਸਾਹਿਬ ਬਤੀਤ ਕੀਤੇ। ਤੋ ਸਿੱਖ ਕੌਮ ਦੀ ਭਾਵਨਾ ਵੀ ਆ, ਭਾਵਨਾ ਤੇ ਇਹ ਵੀ ਹੈਗੀ ਵੀ ਲਾਂਘਾ ਵੀ ਖੁੱਲੇ ਤੇ ਬਿਨਾਂ ਪਾਸਪੋਰਟ ਤੋਂ ਆਧਾਰ ਕਾਰਡ ਦੇ ਉੱਤੇ ਵੀ ਦਰਸ਼ਨ ਦੀਦਾਰੇ ਜਿਹੜੇ ਆ ਉਹ ਕਰਤਾਰਪੁਰ ਸਾਹਿਬ ਦੇ ਹੋਣ। ਲੱਗਦਾ ਵਾ ਵੀ ਗੁਰੂ ਕਿਰਪਾ ਕਰੂ। ਮੈਂ ਨਨਕਾਣਾ ਸਾਹਿਬ ਅਰਦਾਸ ਵੀ ਕਰਕੇ ਆਉਂਗਾ ਔਰ ਇੱਥੇ ਵੀ ਅੱਜ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਅਰਦਾਸ ਕਰਦਾ।